ਪਟਾਕੇ ਨੀ ਚਲਾਉਣੇ ਅੱਜ?
ਹੈਂ?
ਪਟਾਕੇ।
ਪਟਾਕੇ?
ਬਾਹਰ ਦੇਖੋ।
ਆਵਾਜ਼ ਬਹੁਤ ਆਈ ਜਾਂਦੀ ਹੈ ਨਾ। ਪਟਾਕੇ ਚਲਾ ਤਾਂ ਲਈਏ, ਪਰ ਨਾ ਥੋੜੇ ਦਿਨ ਹੋ ਗਏ ਆ, ਉਹ Rajvir jawanda ਵਿਚਾਰਾ ਮੁੰਡਾ, ਉਹ ਦੁਨੀਆ ਤੋਂ ਚਲਿਆ ਗਿਆ। ਇੱਕ ਘੁੰਮਣ ਸੀ ਆ ਜਿਹੜਾ ਪਹਿਲਵਾਨ ਸੀ, ਉਹ ਚਲਿਆ ਗਿਆ। ਇੱਕ ਦੋ ਫੌਜੀਆਂ ਦੀਆਂ ਲਾਸ਼ਾਂ ਆਈਆਂ ਪੰਜਾਬ ਦੇ ਵਿੱਚ, ਤੇ ਹੋਰ ਅਨੇਕਾਂ ਮੁੰਡੇ ਜਿਹੜੇ ਨਸ਼ੇ ਦੀ ਭੇਟ ਚੜ੍ਹ ਗਏ। ਤੇ ਜੀ ਤਾਂ ਬਹੁਤ ਕਰਦਾ ਸੀ ਦੀਵਾਲੀ ਮਨਾਉਣ ਨੂੰ, ਐਤਕੀ ਪਟਾਕੇ ਚਲਾਉਣ ਨੂੰ, ਪਰ ਝੂਠਾ ਮੂਠਾ ਹੱਸਿਆ ਨਹੀਂ ਜਾਂਦਾ ਵੀ ਆਪਾਂ ਝੂਠਾ ਮੂਠਾ ਹੱਸੀਏ, ਸਵੇਰੇ ਕੁਝ ਹੋਰ ਬੋਲੀਏ, ਸ਼ਾਮ ਨੂੰ ਕੁਝ ਹੋਰ ਬੋਲੀਏ। ਦੀਵਾਲੀ ਦਾ ਦਿਨ ਆ ਤੇ ਲਕਸ਼ਮੀ ਆ ਜਿਹੜੀ, ਤੇ ਬੰਦੀ ਛੋੜ ਤੇ ਕਹਿੰਦੇ ਲਕਸ਼ਮੀ ਆਊਗੀ, ਉਹਨੇ ਉੱਥੇ ਆਉਣਾ ਜਿੱਥੇ ਉਹਨੂੰ ਲੱਗਦਾ ਕਿ ਇਹ ਪਰਿਵਾਰ ਬਹੁਤ ਵਧੀਆ ਤੇ ਜਿੱਥੇ ਸੁੱਖ ਤੇ ਸ਼ਾਂਤੀ ਆ। ਤੇ ਲਕਸ਼ਮੀ ਆ ਜਿਹੜੀ, ਉੱਥੇ ਪਟਾਕੇ ਚਲਾਉਣ ਨਾਲ ਨਹੀਂ ਆਉਣੀ ਹੈਗੀ। ਜੇ ਤੁਸੀਂ ਕਹੋਗੇ ਪਟਾਕੇ ਚਲਾ ਕੇ ਲਕਸ਼ਮੀ ਆ ਜੂ, ਕਿਉਂਕਿ ਆਵਾਜ਼ ਕਰਕੇ ਤੇ ਉਹ ਵੀ ਤੁਸੀਂ ਉਹ ਸੁਖੀ ਰਹੋਗੇ, ਉਹ ਨਹੀਂ ਹੋਣਾ। ਪਤਾ ਕੀ ਗੱਲ ਆ, ਜਾਂ ਤਾਂ ਕਹੋ ਨਾ ਜਾਂ ਕਰਕੇ ਦਿਖਾਓ। ਆਪਾਂ ਅੱਜ ਤੋਂ 5, 7, 10 ਦਿਨ ਪਹਿਲਾਂ ਇੱਕ ਸਟੇਟਸ ਲਾਇਆ ਸੀ ਪਹਿਲਵਾਨ ਵੀਰ ਦਾ, ਫੌਜੀਆਂ ਦਾ, ਫਿਰ Rajvir jawanda ਦਾ, ਵੀ ਸਾਨੂੰ ਬੜਾ ਦੁੱਖ ਆ। ਤੇ ਅੱਜ ਅਸੀਂ ਪਟਾਕੇ ਚਲਾਈ ਜਾਂਦੇ ਬੇਸ਼ਰਮਾਂ ਵਾਂਗੂ, ਉਹ ਵੀ ਅਸੀਂ ਪੱਗਾਂ ਬੰਨ੍ਹ ਕੇ, ਮੁੱਛਾਂ ਰੱਖ ਕੇ, ਕਿ ਐਡੇ ਪਟਾਕੇ ਐ ਸ਼ਰੇਆਮ ਚਲਾਈ ਜਾਂਦੇ ਅੱਜ। ਅੱਜ ਸਾਨੂੰ ਕੋਈ ਦੁੱਖ ਹੀ ਨਹੀਂ ਹੈਗਾ।
ਹਾਂ, ਅਰਦਾਸਾਂ ਕਰਦੇ ਸੀ ਵਿਚਾਰੇ ਵਾਸਤੇ।
ਹੈਂ? ਤੇ ਪਹਿਲਾਂ, ਅੱਜ ਤੋਂ ਪਹਿਲਾਂ, 10 ਦਿਨ ਪਹਿਲਾਂ ਅੱਜ ਤੋਂ ਅਰਦਾਸਾਂ ਕਰਦੇ ਸੀ, ਪੱਤਰਕਾਰ ਵੀ ਅਰਦਾਸਾਂ ਕਰੀ ਜਾਂਦੇ ਸੀ, ਦੁਨੀਆ ਹੈ।
ਜਿਸ ਤਨ ਲੱਗੇ ਸੋਈ ਜਾਣੇ, ਉਹਨਾਂ ਨੂੰ ਪਤਾ ਵਿਚਾਰਿਆਂ ਨੂੰ, ਹੁਣ ਆਪਣੇ
ਹਾਂ, ਜਿਸ ਤਨ ਲੱਗੇ ਸੋਈ ਜਾਣੇ। ਭਾਈ, ਜਿਹਨੂੰ ਲੱਗੀ ਹੁੰਦੀ ਆ ਉਹੋ ਹੀ ਜਾਣਦਾ। ਤੇ ਤੁਸੀਂ ਮੰਨਣਾ ਨਹੀਂ ਹੈਗਾ ਕਿ ਹੁਣ ਲੋਕ ਮੈਨੂੰ ਇਹ ਵੀ ਕਹਿਣਗੇ ਕਮੈਂਟਾਂ 'ਚ ਵੀ ਖਾਣੀ ਪੈਸੇ ਨਹੀਂ ਹੈਗੇ ਜਾਂ ਕੀ ਚੱਕਰ ਆ। ਸਾਰਾ ਕੁਝ ਦਿੱਤਾ ਮਾਲਕ ਨੇ। ਉਹ ਬੈਠੇ ਆ ਬੱਚੇ ਅੰਦਰ, ਉਹ ਦੇਖੋ ਆਰਾਮ ਨਾਲ ਰੋਟੀ ਖਾਈ ਜਾਂਦੇ ਆ, ਬੈਠੇ ਆ। ਪਰ ਕੀ ਫਾਇਦਾ ਐਵੇਂ? ਅੱਜ ਆਹ ਦੇਖ, ਹੁਣ ਇੱਥੇ ਜਿੱਥੇ ਪਟਾਕੇ ਚੱਲੀ ਜਾਂਦੇ ਆ ਨਾ, ਇਹਨਾਂ ਨੇ ਜਿੱਦਣ ਜਾਣੀ ਕਿ ਉਹ ਤੇ ਜਿੱਦਣ Rajvir jawanda ਦੀ ਨਾ ਉਹ ਵਿਚਾਰੇ ਦੀ ਐਕਸੀਡੈਂਟ ਹੋਇਆ, ਉਸ ਤੋਂ ਬਾਅਦ ਮੌਤ ਹੋਈ ਹੈ ਨਾ। ਤੇ ਜਿਹੜੇ ਬੰਦੇ ਅੱਜ ਪਟਾਕੇ ਚਲਾ ਰਹੇ ਆ ਬਾਹਰ, ਜਿਹੜੇ ਮੈਂ ਜਾਣਦਾ ਜਿਨ੍ਹਾਂ ਨੂੰ, ਸਭ ਤੋਂ ਵੱਧ ਉਹ ਪਟਾਕੇ ਚਲਾਈ ਜਾਂਦੇ ਆ ਅੱਜ, ਸਭ ਤੋਂ ਵੱਧ। ਮੈਨੂੰ ਬੜੀ ਸ਼ਰਮ ਨਾਲ ਕਹਿਣਾ ਪੈਂਦਾ ਕਿ ਤੁਸੀਂ ਇੰਨੇ ਹੌਲੇ ਹੋ ਗਏ, ਕਿਰਦਾਰ ਦੇ ਇੰਨੇ ਹੌਲੇ ਹੋ ਗਏ ਕਿ ਤੁਸੀਂ ਅੱਜ ਗੱਲ ਸਵੇਰੇ ਕਹੀ ਤੇ ਸ਼ਾਮ ਨੂੰ ਭੁੱਲ ਗਏ। ਪਟਾਕਿਆਂ ਦੇ ਨਾਲ ਖੁਸ਼ੀ ਨਹੀਂ ਮਨਾਈ ਜਾਂਦੀ ਹੁੰਦੀ ਇਕੱਲੀ ਵੀ ਪਟਾਕੇ ਚਲਾ ਲਓ ਤੇ ਖੁਸ਼ੀ ਮੰਨ ਗਈ। ਤੁਹਾਡੇ ਅੰਦਰ ਜੋ, ਜੇ ਤੁਸੀਂ ਕਿਸੇ ਦੇ ਵਿਰੁੱਧ ਦੁੱਖ ਵੀ ਹੈਗਾ ਨਾ, ਉਹ ਮਨਾਇਆ ਕਰੋ ਜਾਂ ਕਿਹਾ ਨਾ ਕਰੋ। ਜਾਂ ਐਵੇਂ ਰੋਜ਼ ਦੀ ਉਹ ਜਿਵੇਂ ਕਹਿੰਦੇ ਨੇ ਹੁੰਦੇ, ਕਿਸੇ ਦੀ ਮਾਂ ਮਰ ਗਈ ਹਨਾ, ਤੇ ਜਦੋਂ ਮਾਂ ਮਰ ਗਈ ਤੇ ਜਦੋਂ ਉਹਨੂੰ ਰੋਜ਼ ਕੋਈ ਸਟੇਟਸ ਨਾ ਲੱਭੇ ਤੇ ਉਹ ਮਾਂ ਦਾ ਲਾ ਲਿਆ ਕਰੇ। ਤੇ ਜਿੱਦਣ ਉਹ ਵਧੀਆ ਕੱਪੜੇ ਪਾਇਆ ਕਰੇ, ਜਿੱਦਣ ਵਿਆਹ ਤੇ ਜਾਇਆ ਕਰੇ ਕਿਸੇ ਦੇ ਹਨਾ, ਕਿਸੇ ਦੇ ਉਹੋ ਜਿਹੇ ਪ੍ਰੋਗਰਾਮ ਤੇ ਜਾਇਆ ਕਰੇ ਤੇ ਭੰਗੜੇ ਦੇ ਸਟੇਟਸ ਲਾ ਦਿਆ ਕਰੇ, ਮੈਂ ਤੇ ਮੇਰੇ ਵਰਗਾ ਹੈ ਨਹੀਂ ਕੋਈ, ਮੈਂ ਸਭ ਦੁਨੀਆ ਤੋਂ ਉੱਚਾ ਹਨਾ, ਐਂ ਘੈਂਟ ਘੈਂਟ। ਤੇ ਜਿੱਦਣ ਉਹਨੂੰ ਕੋਈ ਸਟੇਟਸ ਨਾ ਲੱਭਿਆ ਕਰੇ, ਉਦਣ ਜਾ ਕੇ ਮਾਂ ਦਾ ਠੋਕ ਦਿਆ ਕਰੇ। ਯਾਨੀ ਕਿ ਸਾਡੇ ਲੋਕ ਇਹੋ ਜਿਹੇ ਹੋ ਗਏ ਕਿ ਦੋਗਲੇ ਕਹਿ ਲਓ ਜਾਂ ਜੋ ਮਰਜ਼ੀ ਕਹਿ ਲਓ ਹਨਾ, ਮੈਂ ਤਾਂ ਇਹੀ ਕਹੂੰਗਾ ਵੀ ਦੋਗਲੇ ਹੀ ਆ। ਸਿਰਫ ਇੱਕ ਵਿਖਾਵੇ ਦਾ ਪਿਆਰ ਆ, ਮਾਂ ਪਿਓ ਨਾਲ, ਭੈਣਾਂ ਭਰਾਵਾਂ ਨਾਲ, ਰਿਸ਼ਤੇਦਾਰਾਂ ਨਾਲ, ਸਾਰਿਆਂ ਨਾਲ ਵਿਖਾਵੇ ਦਾ ਪਿਆਰ ਆ। ਇਹ ਦੁਨੀਆ ਜਿਹੜੀ ਆ ਨਾ, ਇਹ ਜਿੱਤਣ ਆਏ ਉਹ ਵੀ ਹਾਰ ਕੇ ਗਏ ਇੱਥੋਂ। ਕਿਉਂ ਹਾਰ ਕੇ ਗਏ? ਕਿ ਲੋਕਾਂ ਦਾ ਦੁਨੀਆ ਦਾ ਪਤਾ ਹੀ ਨਹੀਂ ਲੱਗਦਾ, ਸਵੇਰੇ ਕੀ ਸ਼ਾਮ ਨੂੰ ਕੀ। ਅੱਜ ਉਹਨਾਂ ਲੋਕਾਂ ਦੇ ਘਰੇ ਕੀ ਹਾਲ ਹੋਊ ਜਿਨ੍ਹਾਂ ਦੇ ਉਹ ਦੋ ਪੁੱਤ ਗਏ ਆ, ਤੇ ਜਿਹੜੇ ਫੌਜੀ ਵਿਚਾਰੇ ਸਾਡੇ ਦੋ ਗਏ ਆ ਇਸ ਮਹੀਨੇ ਦੇ ਵਿੱਚ, ਕਿਸੇ ਨੂੰ ਨਹੀਂ ਪਤਾ ਇਹ ਚੀਜ਼ ਦਾ। ਫੌਜੀ ਤੇ ਜਿਹੜੇ ਬਾਰਡਰਾਂ ਤੇ ਪਟਾਕੇ ਐਂ ਅੱਗ ਲਾਉਂਦੇ। ਪਰ ਇਹ ਵੀ ਨਹੀਂ ਹੈਗਾ, ਮੈਂ ਸਾਰਿਆਂ ਨੂੰ ਨਹੀਂ ਕਹਿੰਦਾ, ਬੜੇ ਬੰਦੇ ਚੰਗੇ ਆ ਜਿਹੜੇ ਮੈਨੂੰ ਜਾਣ ਪਛਾਣ ਵਾਲੇ ਮੇਰੇ ਨਾਲ ਰਹਿੰਦੇ ਆ, ਉਹਨਾਂ ਨੇ ਬਿਲਕੁਲ ਨਹੀਂ ਪਟਾਕਾ ਲਿਆਂਦਾ, ਬਿਲਕੁਲ ਵੀ। ਖਾਣ ਪੀਣ ਨਾਲ ਚਲੋ ਉਹ ਤਾਂ ਜਿਹੜਾ ਆਪਣਾ ਖਾਣਾ ਪੀਣਾ ਉਹ ਤਾਂ ਚੱਲ ਹੀ ਜਾਣਾ, ਪਰ ਉਹ ਆਂਹਦੇ ਯਾਰ ਪਟਾਕੇ ਥੱਕ ਚੁੱਕੇ ਆ ਇਹ ਚੀਜ਼ਾਂ ਤੋਂ, ਕੀ ਫਾਇਦਾ ਫੋਕੀ ਸਰਦਾਰੀ। ਇਹ ਫੁਕਰਬੰਦੀ ਆ ਅਸਲ ਮੇ ਕਿ ਜੇ ਮੈਂ 1000 ਦੇ ਲਿਆਂਦੇ ਆ, ਗਵਾਂਢੀ 2000 ਦੇ ਲੈ ਆ ਤੇ ਮੈਂ 4 ਦੇ ਲਿਆਉਂਗਾ, 5 ਦੇ ਲਿਆਉਂਗਾ, ਇਹ ਫੁਕਰਬੰਦੀ ਆ। ਤੇ ਜਾਂ ਤਾਂ ਦੁੱਖ ਸਹੀ ਮਨਾਇਆ ਕਰੋ, ਨਹੀਂ ਤਾਂ ਐਵੇਂ ਨਾ ਮਨਾਇਆ ਕਰੋ। ਐਵੇਂ ਕਿਉਂ ਲੋਕਾਂ ਦੇ ਸਟੇਟਸ ਲਾ ਲਾ ਕੇ ਤੁਸੀਂ ਸਾਬਤ ਕੀ ਕਰਨਾ ਚਾਹੁੰਦੇ ਹੋ? ਬਾਕੀ ਦੋਸਤੋ, ਰੋਟੀ ਦਾਲ ਰੋਟੀ ਖਾਓ, ਰੱਬ ਨੇ ਜਿਹੜੀਆਂ ਦਿੱਤੀ ਆਪਾਂ ਨੂੰ, ਤੇ ਲక్ష్ਮੀ ਹਰ ਇੱਕ ਦੇ ਘਰੇ ਤਾਂ ਆਊਗੀ ਜੇ ਆਪਾਂ ਸੱਚੇ ਸੁੱਚੇ ਇਨਸਾਨ ਬਣਾਂਗੇ, ਜੇ ਆਪਣੇ ਅੰਦਰ ਮੈਲ ਆ। ਦੀਵੇ ਅੱਜ ਲੋਕ ਲਾ ਕੇ ਆਏ ਹੋਣਗੇ, ਹੈਂ?
ਉਹ ਵੀ ਮਿਹਨਤ ਨਾਲ ਹੀ ਆਊ।
ਮਿਹਨਤ ਨਾਲ ਆਉਣੀ ਆ ਲక్ష్ਮੀ। ਤੇ ਦੂਜੀ ਗੱਲ ਹੋਰ, ਅੱਜ ਦੀਵੇ ਸਾਰਿਆਂ ਨੇ ਲਾਏ ਹੋਣਗੇ ਕਿਤੇ ਨਾ ਕਿਤੇ, ਕਿਸੇ ਨੇ ਗੁਰਦੁਆਰੇ, ਮੰਦਿਰ, ਮਸਜਿਦ ਤੇ, ਚੁਰਾਹੇ 'ਚ ਹਨਾ, ਖਵਾਜਾ ਜੀ ਦੇ ਤੇ ਹੋਰ ਤਾਂ ਹੋਰ ਲੈਟਰੀਨ ਤੇ ਗਟਰ ਤੇ ਵੀ ਰੱਖਿਆ ਹੋਊਗਾ ਲੋਕਾਂ ਨੇ ਦੀਵਾ, ਅਰਦਾਸ ਮੰਗਣਾ ਤੇ ਖਾਂ ਵੀ ਸਾਡੀ ਸੁੱਖ ਸ਼ਾਂਤੀ ਰੱਖੋ। ਪਰ ਜਦੋਂ ਦੀਵਾ ਰੱਖਣ ਗਏ ਹੋ ਤੁਸੀਂ, ਆਪਦੇ ਜਾਣੇ ਤਾਂ ਇਹ ਰੱਖ ਕੇ ਸੋਚ ਕੇ ਆਏ ਹੋਵੋਗੇ ਵੀ ਸਾਡੇ ਜ਼ਿੰਦਗੀ ਪੂਰੀ ਖੁਸ਼ ਰਹੇ, ਪਰ ਉਧਰੋਂ ਆਉਂਦੇ ਹੋਵੋਗੇ ਜੀ ਉਹ ਦੀਵਾ ਰੱਖ ਕੇ ਤੇ ਤੁਹਾਨੂੰ ਕੋਈ ਰਾਹ 'ਚ ਮਿਲ ਗਿਆ ਹੋਊ ਉਹੋ ਜਿਹਾ ਬੰਦਾ ਜਿਹੜਾ ਗਰੀਬ ਮਾਤੜ ਹੋਊਗਾ, ਤੇ ਤੁਸੀਂ ਉਹਦੇ ਵੱਲ ਦੇਖ ਕੇ ਕਿਤੇ ਹੱਸਿਆ ਤਾਂ ਨਹੀਂ ਵੀ ਇਹ ਬੰਦਾ ਹੀ ਬੇਕਾਰ ਆ ਜੇ ਆਏ ਆ, ਫਿਰ ਤੁਹਾਡੇ ਘਰੇ ਲక్ష్ਮੀ ਨਹੀਂ ਆਉਣੀ। ਬਾਕੀ ਦੋਸਤੋ, ਮਹਾਰਾਜ ਸੁੱਖ ਰੱਖੇ, ਸਾਰਿਆਂ ਦੇ ਸੁੱਖ ਸ਼ਾਂਤੀ ਲਿਆਵੇ ਰੱਬ, ਸਾਰਿਆਂ ਦੇ ਘਰੇ ਵਧੀਆ, ਮਹਾਰਾਜ ਸਾਰਿਆਂ ਨੂੰ ਰੋਟੀ ਪਾਣੀ ਦੇਵੇ। ਬਸ ਗਿਲਾ ਸ਼ਿਕਵਾ ਦੂਰ ਹੋਣ ਸਾਰਿਆਂ ਦੇ। ਵੀਡੀਓ ਚੰਗੀ ਲੱਗੀ ਸ਼ੇਅਰ ਕਰੋ ਤੇ ਚੈਨਲ ਨੂੰ ਫੋਲੋ ਕਰੋ। ਮੈਂ ਤੁਹਾਡਾ ਆਪਣਾ Raju Bholu waliya. ਰੋਟੀ ਖਾਈ ਜਾਂਦੇ ਆ, ਚਿੱਬੜਾਂ ਦੀ ਚਟਣੀ ਤੇ ਨਾਲ ਦਾਲ। ਧੰਨਵਾਦ।